ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਦੂਜੇ ਕਹਾਂ ਦੂਜੇ
ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ।
ਉਹ ਦੂਜੇ ਕਹਿ ਦਈਏ।
ਦੋ ਬਈ ਵੱਛੀਆਂ ਨੇ, ਇੱਕ ਵੈੜ ਤਾਜੀ ਸੂਈ ਵੀ ਆ, ਇੱਕ ਬਈ ਗੱਭਣ ਦਿਨ ਹਜੇ ਲੈਂਦੀ ਆ।
ਦੂਜੇ।
ਆਓ ਪੁੱਛ ਲੈਣਾ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੱਗੀ ਆ, ਪਿੰਡ ਆਕਲੀਆ।
ਹੂੰ
ਆਕਲੀਆ ਜਲਾਲ ਆ ਭਗਤ ਦੀ ਸਾਈਡ ਤੋਂ ਪਹਿਲਾਂ ਜਲਾਲ ਆ ਜਾਂਦਾ, ਸਮਾਧ ਵਾਲੇ ਪਾਸੋਂ ਭੋਡੀ ਰਹਿ ਜਾਂਦਾ।
ਠੀਕ ਆ ਬਾਈ, ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਾਈ ਬਠਿੰਡਾ ਹੀ ਪੈ ਜਾਂਦਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ ਫੂਲ ਹੈ ਨਾ? ਠੀਕ ਆ ਬਾਈ। ਪਿੰਡ ਅਕਲੀਆ ਜਲਾਲ ਬਾਈ, ਜਲਾਲ ਵੀ ਨੇੜੇ ਰਹਿ ਜਾਂਦਾ, ਭਗਤਾ ਭਾਈ ਵੀ ਨੇੜੇ ਰਹਿ ਜਾਂਦਾ। ਤੇ ਮੋਬਾਈਲ ਨੰਬਰ ਬੋਲ ਦੇ ਬਾਈ।
ਅਠਾਨਵੇਂ ਸੱਤ ਵੀਹ ਬਾਈ ਪੈਂਤੀ ਅੱਠ ਪਚਵੰਜਾ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦੇ, ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਜੇ ਹੈਗੀ ਆ ਪੰਦਰਾਂ ਅਠਾਰਾਂ ਦਿਨਾਂ ਦੀ ਕੱਚੀ ਬੈੜ ਆ ਬਾਈ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਦੁੱਧ ਬਾਈ ਪਿਛਲੇ ਸੂਏ ਪੱਚੀ ਲੀਟਰ ਦਿੱਤਾ ਆਪਣੇ ਕੋਲੇ।
ਹੂੰ ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰੀ।
ਫੁੱਲ ਕੱਦ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਦੇਖ ਸਕਦੇ ਪੂਰੇ ਗੈਪ ਤੇ ਆ। ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ।
ਬਾਕੀ ਕੱਦ ਬੈੱਡ ਬਹੁਤ ਆ ਬਾਈ, ਠੰਡੀ ਸੀਲ ਪੂਰੀ ਆ।
ਹੂੰ ਫੇਸ ਬਿਊਟੀ ਵੀ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਈ। ਦੁੱਧ ਦਾ ਰਿਕਾਰਡ ਕੀ ਸੀ?
ਇਹਨੇ ਬਾਈ ਆਪਣੇ ਕੋਲੇ ਚੌਵੀ ਪੱਚੀ ਲੀਟਰ ਦਿੱਤਾ ਪਿਛਲੇ ਸੂਏ।
ਠੀਕ ਆ, ਚੌਵੀ ਤੋਂ ਪੱਚੀ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਤੇ ਫੁੱਲ ਕੱਦ, ਅਡਰ ਚੰਗਾ, ਥਣ ਲੇਵਾ ਚੰਗਾ ਤੇ ਤੋਰਾ ਤਾਰਾ ਬੈਠਦਾ ਚੰਗਾ ਗਾ। ਮੋੜ ਲਿਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ? ਮੁੱਲ
ਮੁੱਲ ਇਹਦਾ ਬਾਈ ਹੈਗਾ ਬਿਆਸੀ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ? ਠੀਕ ਆ, ਬਿਆਸੀ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਕੱਦ ਵੱਡ ਵਾਲੀ ਆ ਬਈ, ਥਣ ਲੇਵਾ ਚੰਗਾ, ਚੰਗੀ ਆ। ਅੱਗੇ ਬਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ,
ਇਹ ਵੀ ਬਾਈ ਦੂਜਾ ਸੂਆ ਸੂਈ ਵੀ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਾ ਹਫਤਾ ਕੁ ਹੋ ਗਿਆ ਬਾਈ।
ਠੀਕ ਆ, ਬੱਚਾ ਇਹਦਾ ਬਈ
ਬੱਚਾ ਇਹਦੇ ਮਗਰ ਬੱਚਾ ਜੀ ਆ ਬੈਠਾ।
ਜਿਹੜਾ ਬੈਠਾ ਬਈ?
ਹਾਂ ਬਾਈ, ਚਿੱਟਾ ਡੱਬਾ।
ਠੀਕ ਆ ਬਈ। ਤੇ ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ ਹੈਗਾ ਬਾਈ ਪੰਦਰਾਂ ਸੋਲਾਂ ਲੀਟਰ ਬੋਲਾ ਤਿਆਰ।
ਨੱਟ ਤਿਆਰ ਆ ਬਈ।
ਹਾਂਜੀ ਹਾਂਜੀ।
ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਤੋਰੀ ਰਾਜੂ ਇਹਨੂੰ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ ਗਾ ਬਈ। ਤੇ ਚਵਾਈ ਕਿਵੇਂ ਆ?
ਚਵਾਈ ਬਹੁਤ ਆ ਬਾਈ, ਸੀਲ ਆ, ਠੰਡੀ ਆ, ਪੋਲੀ ਆ ਚਵਾਈ ਦੀ ਵੀ।
ਨਾੜਾ ਨਾੜਾ ਨੂੜਾ ਵੀ ਚੰਗੀਆਂ ਹਨਾ ਬਈ।
ਬਾਕੀ ਆਪਣੇ ਮਸ਼ੀਨ ਤੇ ਹੀ ਚਵਾਈ ਹੁੰਦੀ ਆ ਬਈ।
ਠੀਕ ਆ। ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ ਇਹ?
ਦੁੱਧ ਬਾਈ ਦੇ ਦੂਗੀ ਵੀਹ ਲੀਟਰ ਤਾਈਂ ਤਾਂ ਆਰਾਮ ਨਾਲ ਹੀ ਜਾ ਵੜੂ।
ਠੀਕ ਆ ਬਾਈ। ਤੇ ਮੁੱਲ ਕੀ ਆ ਵੀਰੇ ਦਾ?
ਮੁੱਲ ਇਹਦਾ ਹੈਗਾ ਜੀ ਪੰਜਾਹ ਹਜ਼ਾਰ ਰੁਪਈਆ, ਮਾਨ ਤਾਨ ਕਰ ਦਿਆਂਗੇ ਬਾਈ।
ਮਾਨਤਾਨ ਹੋ? ਠੀਕ ਆ, ਪੰਜਾਹ ਹਜ਼ਾਰ ਰੁਪਈਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬਈ, ਥਣ ਲੇਵਾ ਵੀ ਚੰਗਾ। ਮੋੜ ਲਿਆ ਬਈ।
ਠੰਡੀ ਸੀਲ ਆ ਵੀਰੇ ਉਹ?
ਹਾਂਜੀ ਹਾਂ, ਠੰਡੀ ਸੀਲ ਬਹੁਤ ਆ ਬਾਈ, ਭਾਵੇਂ ਕੋਈ ਚਾਰ ਟਾਈਮ ਚਵਾਈ ਕਰਕੇ ਲੈ ਲੇ।
ਬਹੁਤ ਠੀਕ ਆ ਬਈ। ਅੱਗੇ ਵੀਰੇ ਵੱਛੀ ਬਾਰੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ ਹੈਗਾ ਅੱਠ ਮਹੀਨਿਆਂ ਦੀ ਆ, ਪਰਲੀ ਨੌ, ਜਰਸੀ ਨੌ ਮਹੀਨਿਆਂ ਦੀ ਵੱਛੀ ਆ।
ਠੀਕ ਆ। ਤੇ ਕਿਹੜੇ ਕਿਹੜੇ ਟੀਕੇ ਦੀਆਂ ਨੇ?
ਇਹ ਹੈਗੀ ਆ ਏ ਬੀ ਐਸ ਦੀ ਆ ਬਾਈ, ਤੇ ਉਹ ਡੈਨਮਾਰਕ ਦੀ ਹੈਗੀ।
ਹੂੰ ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕਿੰਨਾ ਹੋਊ?
ਇਹ ਇਹਦੀ ਮਾਂ ਤਾਂ ਆਹੀ ਖੜੀ ਆ ਬਾਈ, ਤੇ ਜਰਸੀ ਆਪਾਂ ਵੱਛੀ ਮੰਨ ਕੇ ਚੱਲੋ ਪਰਚੇਜ ਕਰੀ ਸੀ ਆਪਣੇ ਪਿੰਡੋਂ, ਉਹਦੀ ਮਾਂ ਥੱਲੇ ਹੈਗਾ ਵੀਹ ਬਾਈ ਲੀਟਰ ਦੁੱਧ।
ਠੀਕ ਆ। ਖੋਲੀ ਬਾਈ, ਤੋਰ ਕੇ ਦਿਖਾ ਦੇ ਬਾਈ।
ਤੋਰੀ ਨਾ।
ਚੰਗੀਆਂ ਨੇ ਬਈ ਵੱਛੀਆਂ, ਕੱਦ ਸੇਮ ਜੀ ਆ, ਜਰਸੀ ਵੀ ਚੰਗੀ ਆ, ਇਹ ਵੀ ਡੱਬੀ ਵੱਛੀ ਚੰਗੀ ਆ। ਝੋਲੀ ਵਗੈਰਾ ਵੀ ਨੇੜੇ ਤੋਂ ਚੈੱਕ ਕਰਵਾ ਦਾਂਗੇ, ਫੇਸ ਫੂਸ ਵੀ ਕਰਮਾਈ ਦਾ ਚੰਗਾ ਜੀ। ਤੇ ਕੀ ਮੁੱਲ ਆ ਵੀਰੇ ਇਹਦਾ ਫਿਰ?
ਇਹ ਬਾਈ ਤੀਹ ਹਜ਼ਾਰ ਦਾ ਜੋੜਾ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਤੀਹ ਹਜ਼ਾਰ ਦਾ ਬਾਈ ਕਹਿੰਦਾ ਜੋੜਾ ਹੀ ਦੇ ਦਿਆਂਗੇ, ਮਾਨਤਾਨ ਜਿਹੜਾ ਵਿੱਚੋਂ ਜ਼ਰੂਰ ਹੋ ਜੂ। ਮੋੜ ਲਿਆ ਬਾਈ। ਰੰਗ ਰੂਪ ਚੰਗਾ, ਫੇਸ ਫੂਸ ਚੰਗਾ, ਚੰਗੀ ਆ ਵੱਛੀ, ਪਧਰੀ ਪਧਰੀ ਆ ਬਈ ਵੱਛੀ ਬਈ। ਜਰਸੀ ਵੀ ਚੰਗੀ ਆ ਹਨਾ, ਕੱਦ ਵਿੱਡ ਚੰਗਾ, ਮਾਂ ਦਾ ਦੁੱਧ ਚੰਗਾ ਦੱਸਿਆ, ਚੰਗੇ ਸੀਮਨ ਦੀ ਦੱਸਿਆ, ਫੇਸ ਫੂਸ ਬਹੁਤ ਚੰਗਾ, ਝੋਲੀ ਝੋਲੀ ਵੀ ਚੰਗੀ ਆ। ਮੁੱਲ ਜੋੜੀ ਦਾ ਤੀਹ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ। ਤੋਰ ਦੇ ਬਾਈ ਜਰਸੀ ਨੂੰ। ਤੇ ਨਗ ਸੀਗੇ ਭਰਾ ਕੋਲੇ ਚਾਰ ਬਾਈ, ਚਾਰ ਹੀ ਦਿਖਾਤੇ। ਕਿਸੇ ਵੀ ਦੇ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮੋੜ ਲਿਆ ਬਾਈ।